ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸਾਡੇ ਥਾਣਾ ਸਿਟੀ ਟੂ ਬਰਨਾਲਾ ਦੀ ਪੁਲਿਸ, ਸਾਡੇ ਐਸਐਚਓ ਐਸਆਈ ਚਰਨਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਵਧੀਆ ਕਾਮਯਾਬੀ ਹਾਸਲ ਹੋਈ ਹੈ। ਇਹਨਾਂ ਨੇ ਇੱਕ ਫਿਰੌਤੀਆਂ ਲੈਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ, ਜਿਹਨੂੰ ਕਿ ਆਪਾਂ ਸੈਕਸ਼ੂਅਲ ਐਕਸਟੋਰਸ਼ਨ ਜਾਂ ਸੈਕਸਟੋਰਸ਼ਨ ਕਹਿ ਦਿੰਦੇ ਹਾਂ, ਜਿਹਦੇ ਵਿੱਚ ਕਿ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਬੁਲਾ ਕੇ ਉਹਨਾਂ ਨੂੰ ਸੈਕਸ਼ੂਅਲ ਐਕਟੀਵਿਟੀਜ਼ ਦੇ ਵਿੱਚ ਇੰਗੇਜ ਕਰਕੇ, ਉਹਨਾਂ ਦੀਆਂ ਵੀਡੀਓਜ਼ ਵਗੈਰਾ ਬਣਾ ਕੇ ਤੇ ਫਿਰ ਉਹਨਾਂ ਤੋਂ ਫਿਰੌਤੀ ਮੰਗੀ ਜਾਂਦੀ ਆ। ਇਹ ਇਹੋ ਜਿਹੀ ਇੱਕ ਘਟਨਾ ਸਾਡੇ ਇੱਥੇ ਸਾਹਮਣੇ ਆਈ ਹੈ। ਇਹਨਾਂ ਕੋਲੇ ਇੱਕ ਸੰਦੀਪ ਸਿੰਘ ਵਾਸੀ ਅਕਲੀਆ, ਜ਼ਿਲ੍ਹਾ ਮਾਨਸਾ, ਇਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਥਾਣਾ ਸਿਟੀ ਟੂ ਬਰਨਾਲਾ ਵਿਖੇ ਕਿ ਇਹਦੇ ਫਾਦਰ ਗੁਰਜੰਟ ਸਿੰਘ ਵਾਸੀ ਅਕਲੀਆ ਨੂੰ ਬਰਨਾਲੇ ਵਿਖੇ ਕੁਝ ਵਿਅਕਤੀਆਂ ਵੱਲੋਂ ਬੰਧਕ ਬਣਾ ਕੇ ਰੱਖਿਆ ਗਿਆ ਤੇ ਉਹਦੀਆਂ ਕੁਝ ਆਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਜ਼ ਵੀ ਉਹਨਾਂ ਦੇ ਕੋਲ ਨੇ ਤੇ ਉਹਨਾਂ ਵੱਲੋਂ ਇਹ ਤੋਂ ਫਿਰੌਤੀ ਮੰਗੀ ਗਈ ਹੈ। ਸੋ ਤੁਰੰਤ ਕਾਰਵਾਈ ਕਰਦੇ ਹੋਇਆਂ ਇਹਨਾਂ ਨੇ ਐਫ ਆਈ ਆਰ ਨੰਬਰ ਪੰਜ ਸੌ ਇੱਕੀ ਬਟਾ ਪੱਚੀ ਥਾਣਾ ਸਿਟੀ ਟੂ ਬਰਨਾਲਾ ਦਰਜ ਕੀਤੀ ਤੇ ਇੱਕ ਟਰੈਪ ਲਗਾਇਆ ਗਿਆ, ਜਿਹਦੇ ਵਿੱਚ ਮਦਈ ਪਾਰਟੀ ਸੰਦੀਪ ਸਿੰਘ ਵਾਸੀ ਅਕਲੀਆ ਹੋਣਾ ਕੋਲੋਂ ਜਿਹੜਾ ਪੰਜਾਹ ਹਜ਼ਾਰ ਰੁਪਇਆ ਕੈਸ਼, ਉਹਦੀ ਇਨਵੈਂਟਰੀ ਬਣਾਈ ਗਈ, ਪ੍ਰੋਪਰ ਉਹਦੇ ਨੋਟਸ ਤੇ ਨੰਬਰ ਵਗੈਰਾ ਲਿਖ ਕੇ ਉਹਨੂੰ ਭੇਜਿਆ ਗਿਆ ਤੇ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ ਜਿੱਥੇ ਇਹਨਾਂ ਨੂੰ ਦੋਸ਼ੀ ਪਾਰਟੀ ਨੇ ਬੁਲਾਇਆ ਹੋਇਆ ਸੀਗਾ, ਤੇ ਜਦੋਂ ਇਹਨਾਂ ਨੇ ਉੱਥੇ ਪੈਸਿਆਂ ਦੀ ਡਿਲੀਵਰੀ ਕੀਤੀ ਤਾਂ ਉੱਥੇ ਇੱਕ ਵਿਅਕਤੀ ਹਰਸਿਮਰਨਪ੍ਰੀਤ ਸਿੰਘ ਵਾਸੀ ਬਰਨਾਲਾ ਤੇ ਰਾਜਵੀਰ ਕੌਰ ਵਾਸੀ ਲਾੜ ਵੰਜਾਰਾ, ਜ਼ਿਲ੍ਹਾ ਸੰਗਰੂਰ, ਇਹਨਾਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਪਾਸੋਂ ਪੰਜਾਹ ਹਜ਼ਾਰ ਰੁਪਇਆ ਕੈਸ਼ ਜਿਹੜਾ ਬਰਾਮਦ ਕੀਤਾ ਗਿਆ, ਜੋ ਕਿ ਨੋਟ ਬਿਲਕੁਲ ਮੈਚ ਕਰਦੇ ਸੀ ਜਿਹੜੇ ਇੱਥੋਂ ਜਿਹੜਾ ਮਦਈ ਸੰਦੀਪ ਸਿੰਘ ਲੈ ਕੇ ਗਿਆ ਸੀ। ਤੇ ਫਰਦਰ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਵੱਲੋਂ ਜਿਹੜਾ ਮਦਈ ਦਾ ਫਾਦਰ ਹੈ ਗੁਰਜੰਟ ਸਿੰਘ, ਉਹਨੂੰ ਖੁੱਡੀ ਰੋਡ ਤੇ ਇੱਕ ਮਕਾਨ ਦੇ ਵਿੱਚ ਬੰਧਕ ਬਣਾਇਆ ਹੋਇਆ ਸੀ। ਉੱਥੇ ਜਦੋਂ ਰੇਡ ਕੀਤੀ ਗਈ ਤਾਂ ਉੱਥੇ ਸੁਖਵਿੰਦਰ ਕੌਰ ਵਾਸੀ ਬਰਨਾਲਾ, ਜਿਹੜੀ ਕਿ ਹਰਸਿਮ ਦੋਸ਼ੀ ਹਰਸਿਮਰਨਪ੍ਰੀਤ ਸਿੰਘ ਦੀ ਮਾਤਾ ਆ, ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਗੁਰਜੰਟ ਸਿੰਘ ਜਿਹੜਾ ਸੀਗਾ ਉਹਨੂੰ ਵੀ ਉੱਥੋਂ ਬਰਾਮਦ ਕੀਤਾ ਗਿਆ, ਜਿਹਨੂੰ ਉੱਥੇ ਬੰਧਕ ਬਣਾਇਆ ਗਿਆ ਸੀ। ਇਹਨਾਂ ਵੱਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤੇ ਗਏ ਸੀ ਮੋਬਾਈਲ, ਉਹ ਬਰਾਮਦ ਕੀਤਾ ਗਿਆ ਤੇ ਗੁਰਜੰਟ ਸਿੰਘ ਨੂੰ ਬਰਾਮਦ ਕਰਕੇ ਉਹਦਾ ਵੀ ਜਿਹੜਾ ਮੋਬਾਈਲ ਫੋਨ ਇੱਥੋਂ ਅਸੀਂ ਬਰਾਮਦ ਕੀਤਾ। ਤੇ ਫਰਦਰ ਜਿਹੜੀ ਤਫਤੀਸ਼ 'ਚ ਹੁਣ ਤੱਕ ਇਹ ਗੱਲ ਸਾਹਮਣੇ ਆਈ ਆ ਕਿ ਜਿਹੜਾ ਗੁਰਜੰਟ ਸਿੰਘ ਆ, ਉਦੋਂ ਸੁਖਵਿੰਦਰ ਕੌਰ, ਇਹਦੇ ਵਿੱਚ ਇਹ ਵੀ ਗੱਲ, ਜਿਹੜੀ ਸੁਖਵਿੰਦਰ ਕੌਰ ਹੈ ਉਹਦੀ ਗ੍ਰਿਫਤਾਰੀ ਹਲੇ ਬਾਕੀ ਹੈ, ਤੇ ਉੱਥੋਂ ਇੱਕ ਭੋਲਾ ਸਿੰਘ ਨਾਮ ਦਾ ਵਿਅਕਤੀ ਜੋ ਕਿ ਪਿੰਡ ਦਘਾਲ ਪਾਤੜਾਂ ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤੇ ਫਰਦਰ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਗੁਰਜੰਟ ਸਿੰਘ ਹੈ ਉਹ ਸੁਖਵਿੰਦਰ ਕੌਰ ਦੇ ਨਾਲ ਸੰਬੰਧ ਦੇ ਵਿੱਚ ਆ ਗਿਆ ਸੀ। ਸੁਖਵਿੰਦਰ ਕੌਰ ਵੱਲੋਂ ਉਹਨੂੰ ਇੱਥੇ ਬੁਲਾਇਆ ਗਿਆ ਬਰਨਾਲੇ ਖੁੱਡੀ ਰੋਡ ਤੇ, ਉਹਨੂੰ ਆਪਣੇ ਮਕਾਨ ਦੇ ਵਿੱਚ ਜਿਹੜਾ ਉਹਨੇ ਕਿਰਾਏ ਤੇ ਲਿਆ ਹੋਇਆ ਸੀਗਾ ਉੱਥੇ ਬੁਲਾ ਕੇ, ਤੇ ਜਦੋਂ ਉੱਥੇ ਆ ਗਿਆ ਉਹ ਉਹਨੂੰ ਓਬਜੈਕਸ਼ਨੇਬਲ ਹਾਲਤ ਦੇ ਵਿੱਚ ਆ ਗਿਆ ਤੇ ਉਹਦੇ ਉੱਤੇ ਭੋਲਾ ਸਿੰਘ ਤੇ ਹਰਸਿਮਰਨਪ੍ਰੀਤ ਹੋਣਾ ਨੇ ਅੱਗੇ ਆ ਕੇ ਉਹਨੂੰ ਕਾਬੂ ਕਰ ਲਿਆ। ਤੇ ਫਿਰ ਇਹ ਸਾਰੀ ਇਹਨਾਂ ਨੇ ਪਲਾਨ ਬਣਾਇਆ ਇਹਦੇ ਪਰਿਵਾਰ ਤੋਂ ਪੈਸੇ ਫਿਰੌਤੀ ਲੈਣ ਦਾ, ਤੇ ਇਹਨਾਂ ਨੇ ਫਰਦਰ ਜਿਹੜੀ ਤਫਤੀਸ਼ ਜਾਰੀ ਆ, ਜਲਦ ਹੀ ਜਿਹੜੀ ਸੁਖਵਿੰਦਰ ਕੌਰ ਆ ਇਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਇਹਦੇ ਵਿੱਚ ਇਹਨਾਂ ਨੇ ਇੱਕ ਪੂਰਾ ਗਰੋਹ ਬਣਾਇਆ ਹੋਇਆ ਸੀ ਜਿਹਦੇ ਵਿੱਚ ਕਿ ਸੁਖਵਿੰਦਰ ਕੌਰ ਵਾਸੀ ਬਰਨਾਲਾ, ਇਹਦਾ ਬੇਟਾ ਹਰਸਿਮਰਨਪ੍ਰੀਤ ਸਿੰਘ, ਇੱਕ ਭੋਲਾ ਸਿੰਘ ਵਾਸੀ ਦਘਾਲ ਜ਼ਿਲ੍ਹਾ ਸੰਗਰੂਰ ਤੇ ਰਾਜਵੀਰ ਕੌਰ ਵਾਸੀ ਲਾੜ ਵੰਜਾਰਾ ਜ਼ਿਲ੍ਹਾ ਸੰਗਰੂਰ, ਇਹ ਸਾਰੇ ਸ਼ਾਮਲ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਖਵਿੰਦਰ ਕੌਰ ਦੀ ਗ੍ਰਿਫਤਾਰੀ ਹਲੇ ਬਾਕੀ ਹੈ ਦੇ ਥਾਣਿਆਂ ਤੋਂ, ਤੇ ਫਰਦਰ ਜਿਹੜੀ ਹੈ ਤਫਤੀਸ਼ ਕੀਤੀ ਜਾਏਗੀ।
ਜਿੱਥੇ ਬੰਧਕ ਬਣਾਇਆ ਗਿਆ ਸੀ ਉੱਥੇ ਉਹ ਕਿਰਾਏ ਦਾ ਮਕਾਨ ਆ ਜਾਂ ਇਹਨਾਂ ਦਾ ਆਪਣਾ?
ਇਹ ਸੁਖਵਿੰਦਰ ਕੌਰ ਨੇ ਕਿਰਾਏ ਤੇ ਲਿਆ ਹੋਇਆ ਸੀ।
ਪਲੈਨਿੰਗ ਕਿਵੇਂ ਕਰਦੇ ਸੀ ਇਹ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਦੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਜਾਲ 'ਚ ਫਸਾ ਲੈਂਦੇ ਸੀ, ਕੋਈ ਲੇਡੀ ਉਹਨਾਂ ਨਾਲ ਗੱਲ ਕਰਨਾ ਸਟਾਰਟ ਕਰ ਦਿੰਦੀ ਸੀ, ਉਹਨਾਂ ਨੂੰ ਭਰੋਸੇ 'ਚ ਲੈ ਲੈਂਦੇ ਸੀ, ਫਿਰ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾ ਲੈਂਦੇ ਸੀ। ਤੇ ਜਦੋਂ ਉਹ ਸਰੀਰਕ ਸੰਬੰਧ ਬਣਾਉਣ ਦੇ ਟਾਈਮ ਜਦੋਂ ਉਹ ਕਿਸੇ ਆਪੱਤੀਜਨਕ ਹਾਲਤ 'ਚ ਹੁੰਦੇ ਸੀ, ਉਸੇ ਟਾਈਮ ਦੇ ਉੱਤੇ ਉੱਪਰੋਂ ਇਹ ਭੋਲਾ ਸਿੰਘ, ਹਰਸਿਮਰਨਪ੍ਰੀਤ ਸਿੰਘ ਵਗੈਰਾ ਇਹ ਉੱਥੇ ਜਿਹੜਾ ਹਮਲਾ ਕਰ ਦਿੰਦੇ ਸੀ। ਇਹ ਸ਼ੋਅ ਕਰਦੇ ਸੀ ਕਿ ਉਹਨੂੰ ਤੁਹਾਨੂੰ ਹੁਣ ਅਸੀਂ ਫੜ ਲਿਆ ਗਿਆ, ਤੇ ਅਗਲਾ ਆਪਣੀ ਇੱਜ਼ਤ ਬਚਾਉਣ ਦਾ ਮਾਰਾ ਇਹਨਾਂ ਨੂੰ ਜੋ ਵੀ ਇਹ ਮੰਗਦੇ ਸੀ ਫਿਰੌਤੀ ਇਹ ਦੇ ਦਿੰਦੇ ਸੀਗੇ।
ਇਹ ਸੰਦੀਪ ਫਸਟ ਟਾਈਮ ਸੀ ਜਾਂ ਪਹਿਲਾਂ ਵੀ ਆਉਂਦਾ ਜਾਂਦਾ ਸੀ ਇਹਨੂੰ?
ਜਿਹੜਾ ਗੁਰਜੰਟ ਸਿੰਘ ਹੈ ਇਹ ਪਤਾ ਲੱਗਿਆ ਕਿ ਪਹਿਲਾਂ ਵੀ ਸੁਖਵਿੰਦਰ ਕੌਰ ਦੇ ਨਾਲ ਇਨ ਟੱਚ ਸੀਗਾ ਤੇ ਉਹ ਇਹਨਾਂ ਤੇ ਭਰੋਸਾ ਕਰਦਾ ਸੀ, ਤਾਂ ਹੀ ਉਹ ਇੱਥੇ ਆਇਆ ਸੀ।
ਸਰ, ਇਹ ਰਾਜਵੀਰ ਕੌਰ ਜਿਹੜੀ ਸੰਗਰੂਰ ਦੀ ਹੈ, ਇਹਦਾ ਕੀ ਲਿੰਕ ਹੈ ਇਹਨਾਂ ਨਾਲ?
ਇਹ ਹੁਣ ਤੱਕ ਪਤਾ ਲੱਗਿਆ ਕਿ ਆਪਸ 'ਚ ਜਾਣ ਆਪਸ 'ਚ ਜਾਣਦੇ ਨੇ ਇੱਕ ਦੂਜੇ ਨੂੰ ਸਾਰੇ ਤੇ ਗਰੋਹ ਦੇ ਹੀ ਮੈਂਬਰ ਨੇ। ਫਰਦਰ ਅਸੀਂ ਤਫਤੀਸ਼ ਕਰ ਰਹੇ ਹਾਂ, ਇਹਨਾਂ ਦੇ ਮੋਬਾਈਲ ਫੋਨ ਵੀ ਚੈੱਕ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਹੋਰ ਵੀ ਕਾਫੀ ਜ਼ਿਆਦਾ ਕੇਸ ਜਿਹੜੇ ਲੋਕਾਂ ਤੋਂ ਇਹਨਾਂ ਨੇ ਫਿਰੌਤੀਆਂ ਵਸੂਲ ਕੀਤੀਆਂ ਨੇ, ਉਹਨਾਂ ਬਾਰੇ ਵੀ ਸਾਨੂੰ ਇਹਦੇ 'ਚ ਸਾਹਮਣੇ ਆਉਣਗੇ।
ਸਰ, ਮੁੱਢਲੀ ਪੁੱਛਗਿੱਛ 'ਚ ਕੋਈ ਹੋਰ ਵੀ ਬੰਦੇ ਇਹਨਾਂ ਨਾਲ ਲਿੰਕਡ ਪਾਏ ਗਏ ਨੇ?
ਜੀ ਬਿਲਕੁਲ, ਆਪਾਂ ਇਹਨਾਂ ਦੀ ਚੈਕਿੰਗ ਕਰ ਰਹੇ ਹਾਂ। ਹਲੇ ਆਪਾਂ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਬਾਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਏਗੀ। ਸਾਨੂੰ ਉਮੀਦ ਹੈ ਕਿ ਇਹਦੇ 'ਚ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਨੇ।
ਸਰ, ਹੁਣ ਕੀ ਕੀ ਰਿਕਵਰ ਹੋ ਚੁੱਕੇ ਨੇ?
ਅਸੀਂ ਇੱਕ ਤਾਂ ਜਿਹੜਾ ਪੰਜਾਹ ਹਜ਼ਾਰ ਰੁਪਇਆ ਕੈਸ਼ ਜਿਹੜਾ ਇਹਨਾਂ ਨੇ ਇੱਥੋਂ ਕੀਤਾ ਸੀਗਾ, ਇਹਨਾਂ ਤੋਂ ਵਸੂਲ ਕੀਤਾ ਸੀਗਾ, ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ, ਇੱਕ ਮੋਬਾਈਲ ਫੋਨ ਜਿਹੜਾ ਕਿ ਇਹਨਾਂ ਨੇ ਕਾਲ ਕਰਨ ਲਈ ਯੂਜ਼ ਕੀਤਾ ਸੀ ਮਦਈ ਪਾਰਟੀ ਨੂੰ।